Rajpura Ambala G T road ਤੇ ਸਥਿਤ ਗੁਰਦੁਆਰਾ ਡੇਰਾ ਬਾਬਾ ਸ਼੍ਰੀ ਚੰਦ ਜੀ ਦੇ gate ਦੀ ਹਲਕਾ ਵਿਧਾਇਕ ਗੁਰਲਾਲ ਘਨੌਰ ਨੇ ਨੀਂਹ ਰੱਖੀ। ਉਹਨਾਂ ਦਾ ਕਹਿਣਾ ਹੈ ਕਿ ਇਹ gate ਬਹੁਤ ਜਲਦ ਬਣ ਕੇ ਤਿਆਰ ਹੋਵੇਗਾ। ਇਸ ਮੌਕੇ ਤੇ ਵਿਧਾਇਕ ਗੁਰਲਾਲ ਘਨੌਰ ਨੂੰ ਮੁੱਖ ਸੇਵਾਦਾਰ ਬਾਬਾ ਬੰਤ ਸਿੰਘ ਮਦਨਪੁਰ ਚਲਹੇੜੀ ਵਾਲਿਆਂ ਨੇ ਸਿਰਪਾਓ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਵਿਧਾਇਕ ਗੁਰਲਾਲ ਘਨੌਰ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵਿਕਾਸ ਦੇ ਕਾਰਜ ਜੰਗੀ ਪੱਧਰ ਤੇ ਕਰਵਾ ਰਹੀ ਹੈ, ਇਸ ਲਈ ਪੈਸੇ ਦੀ ਕੋਈ ਘਾਟ ਨਹੀਂ ਆਉਣ ਦਿੱਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਹਲਕੇ ਘਨੌਰ ਦੇ ਮਦਨਪੁਰ ਚਲਹੇੜੀ ਦਾ ਬਹੁਤ ਪਵਿੱਤਰ ਸਥਾਨ ਬਾਬਾ ਸ਼੍ਰੀ ਚੰਦ ਜੀ ਦੀ ਯਾਦ ਦੇ ਵਿੱਚ ਸਾਡੇ ਇਲਾਕੇ ਦੀਆਂ ਸੰਗਤਾਂ ਇੱਥੇ ਬਹੁਤ ਵੱਡੇ ਆਸ ਮਰਿਆਦਾ ਦੇ ਨਾਲ ਨਤਮਸਤਕ ਹੁੰਦੀਆਂ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬੰਤ ਸਿੰਘ ਜੀ, ਸਾਰੀ ਇਹਨਾਂ ਦੀ ਟੀਮ, ਸਾਡੇ ਸਰਪੰਚ ਸਾਹਿਬਾਨ, ਚੇਅਰਮੈਨ ਸਾਹਿਬ ਲਾਡਾ, ਬਾਬੇ ਸੁਰਿੰਦਰ ਹੋਰੀ, ਸਰਬਜੀਤ ਹੋਰੀ, ਸਾਰੀ ਜਿਹੜੀ ਟੀਮ ਹੈ, ਬਾਬਾ ਜੀ ਨੇ ਇੱਕ ਛੋਟੀ ਜਿਹੀ ਸੇਵਾ, ਅਸੀਂ ਤਾਂ ਬੱਚੇ ਆ ਇਹਨਾਂ ਦੇ, ਵੀ ਆਪਾਂ ਇੱਕ ਯਾਦ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਦੀ ਯਾਦ ਦੇ ਵਿੱਚ ਇੱਕ gate ਬਣਾਉਣਾ ਹੈ। ਸੋ ਆਪਾਂ ਸਾਂਝਾ ਉਪਰਾਲਾ ਕਰਕੇ ਗ੍ਰਾਮ ਪੰਚਾਇਤ ਦੀ ਮਦਦ ਦੇ ਨਾਲ, ਇਲਾਕੇ ਦੀ ਮਦਦ ਦੇ ਨਾਲ, ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਉਸ ਦਾ ਅੱਜ ਨੀਂਹ ਪੱਥਰ ਰੱਖਿਆ, ਉਦਘਾਟਨ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸੁੰਦਰ gate ਗੁਰਦੁਆਰਾ ਸ਼੍ਰੀ ਚੰਦ ਜੀ ਬਾਬਾ ਮਦਨਪੁਰ ਚਲਹੇੜੀ, ਜਿਹੜਾ ਕਾਰ ਸੇਵਾ ਰੋਡ ਦੇ ਉੱਪਰ Gurdwara Sahib ਹੈ, ਉਹਦੀ ਯਾਦ ਨੂੰ ਜਿਹੜਾ ਉਹਨਾਂ ਦੀ ਯਾਦ ਨੂੰ ਹੋਰ ਵੀ ਚਾਰ ਚੰਨ ਤੇ ਇਸ Gurdwara Sahib ਦੀ ਜਿਹੜੀ ਸ਼ਾਨੋ ਸ਼ੌਕਤ ਹੈ ਉਸ ਨੂੰ ਹੋਰ ਵੀ, ਇਲਾਕੇ ਦੀ ਸ਼ਾਨੋ ਸ਼ੌਕਤ ਨੂੰ ਵੀ ਵਧਾਏਗਾ। ਤੇ ਅਸੀਂ ਛੋਟੀ ਜਿਹੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਕੇ ਇਸ Gurdwara Sahib ਦੀ ਯਾਦ ਦੇ ਵਿੱਚ ਇੱਕ ਜਿਹੜਾ gate ਹੈ, ਯਾਦਗਾਰੀ gate ਹੈ, ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਦਿੱਲੀ ਜਿਹੜਾ ਅੰਮ੍ਰਿਤਸਰ ਰੋਡ ਹੈ, ਇਹਦੇ ਉੱਤੇ Gurdwara Sahib ਸਥਿਤ ਹੈ। ਸੋ ਮੈਂ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ, ਬਹੁਤ ਸੰਗਤ ਸਾਡੀ ਦੇਸਾਂ ਵਿਦੇਸਾਂ ਦੇ ਵਿੱਚ ਵੀ ਬੈਠੀ ਹੈ। ਬਾਬਾ ਬੰਤ ਸਿੰਘ ਜੀ, ਇਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ ਹੈ ਸਾਡੇ ਇਲਾਕੇ ਦੇ ਵਿੱਚ। ਕੋਈ ਵੀ ਕੁਦਰਤੀ ਮਾਰ ਹੋਵੇ, ਹੜ੍ਹਾਂ ਦਾ ਹੋਵੇ, ਕੋਈ ਵੀ ਹੋਵੇ, ਤਾਂ ਇਹਨਾਂ ਨੇ ਹਮੇਸ਼ਾ ਇਲਾਕੇ ਦੇ ਨਾਲ ਹੀ ਸੱਚ ਦੇ ਨਾਲ ਜਿਹੜੇ ਖੜ੍ਹਦੇ ਨੇ। ਸੋ ਅਸੀਂ ਅੱਜ ਆਸ਼ੀਰਵਾਦ ਲੈਣ ਆਏ ਸੀ। ਇਲਾਕੇ ਦੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੀ ਦੇਰ ਦੇ ਵਿੱਚ ਅ, ਤਿਆਰ ਹੋ ਜਾਊਗਾ ਜੀ ਬਣ ਕੇ? ਐਮਐਲਏ ਸਾਹਿਬ, ਕਿੰਨੀ ਦੇਰ ਦੇ ਵਿੱਚ ਤਿਆਰ ਹੋ ਜਾਊਗਾ ਬਣ ਕੇ ਜੀ?
ਜਲਦੀ ਤਿਆਰ ਕਰ ਦਾਂਗੇ ਜੀ। ਲੈਂਟਰ ਵਗੈਰਾ ਦਾ ਦੇਖਦੇ ਹਾਂ, ਕਈ ਵਾਰੀ ਕੋਈ ਲਪਾਈ ਤੇ ਲੈਂਟਰ ਖੋਲ੍ਹਣ ਦਾ ਟਾਈਮ ਲੱਗ ਜਾਂਦਾ ਹੁੰਦਾ। ਸੋ ਜਲਦੀ ਜਿਹੜਾ ਅੱਜ ਕੰਮ ਸ਼ੁਰੂ ਆਲਮੋਸਟ ਕਰ ਹੀ ਦਿੱਤਾ ਇਹਦਾ, ਛੇਤੀ ਤਿਆਰ ਹੋ ਜਾਏਗਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।